ਹਾਂਜੀ ਵੀਰੋ, ਮੈਂ ਲਾਈਵ ਹੋਇਆ ਤੁਹਾਡੇ ਨਾਲ ਦੁਬਾਰਾ ਇੱਕ ਵਾਰ। ਇਹ ਐਸਐਚਓ ਸਾਹਿਬ ਨੇ ਇਹ ਭਾਜੀ ਗੱਡੀ ਸਿਟੀ ਥਾਣੇ ਚੋਂ ਸਾਡੇ hospital ਗਏ ਔਰ ਦੋ ਉੱਥੇ ਲੋਕਾਂ ਨੂੰ ਚੁੱਕ ਲਿਆਏ ਨੇ। ਇਹ ਐਸਐਚਓ ਸਾਹਿਬ ਨੇ, ਇਹ ਰਵਿੰਦਰ ਸਿੰਘ ਐਸਐਚਓ ਸਾਹਿਬ ਨੇ। ਹੁਣ ਇਹਨਾਂ ਨੂੰ ਭਾਵੇਂ ਬੁਰਾ ਲੱਗਦਾ ਏ, ਪਰ ਅਸੀਂ ਆਵਾਮ ਨੇ ਆਪਣੀ ਗੱਲ ਰੱਖਣੀ ਹੁੰਦੀ ਆ ਲੋਕਾਂ ਸਾਹਮਣੇ ਆ। ਔਰ ਇਹਦੇ 'ਚ ਇਹ ਆ ਕਿ ਪੰਜਾਬ ਦਾ ਸਭ ਤੋਂ ਵੱਡਾ hospital ਗਰੀਬਾਂ ਲਈ ਬੰਦ ਰਿਹਾ ਔਰ ਇਹਨਾਂ ਲੋਕਾਂ ਨੇ ਬਣਾਉਣਾ ਕੀ ਹੈ? ਮਤਲਬ ਇਹਨਾਂ ਬਣਾਉਣਾ ਤੇ ਹੈ ਨਹੀਂ, ਤੇ ਉੱਤੋਂ ਮਤਲਬ ਅਸੀਂ ਨਹੀਂ ਗੱਡੀ ਜਾਂਦੇ ਭਾਜੀ, ਅਸੀਂ ਨਹੀਂ ਗੱਡੀ ਜਾਂਦੇ, ਸਾਡੇ ਉੱਤੋਂ ਦੀ ਲੈ ਜਾਓ ਕੱਢ ਕੇ, ਗੱਡੀ ਉੱਤੋਂ ਦੀ ਲੈ ਜਾਓ ਕੱਢ ਕੇ। ਇਹ ਹਾਲਾਤ ਨੇ ਵੀਰੋ, ਸਾਰਾ ਦਿਨ ਮਰੀਜ਼ਾਂ 'ਚ ਖੱਪ ਜੀਦਾ ਵਾ, ਇਹ ਲੋਕ ਸਾਨੂੰ ਸਲਾਹ ਦਿੰਦੇ ਨੇ।
ਨਹੀਂ ਨਹੀਂ, ਤੁਸੀਂ ਇਲੀਗਲ।
ਇਹ ਤਾਂ ਮੇਰੇ hospital ਦੇ ਵਿੱਚੋਂ ਬੰਦੇ ਚੁੱਕ ਲਿਆਏ ਨੇ। ਹਾਂਜੀ, ਔਰ ਇਹ hospital ਦੀ ਉਹਨਾਂ ਬੰਦਿਆਂ ਦੀ ਮੈਂ ਤੁਹਾਨੂੰ ਇਹ ਕਹਿਣ ਦੇ ਬੰਦੇ ਬਿਠਾਏ ਨੇ।
ਬੰਦੇ
ਪੁੱਛੋ ਉਹਨਾਂ ਬੰਦਿਆਂ ਨੂੰ,
ਉਹਨਾਂ
ਆਓ ਆਓ ਆਓ, ਜੇ ਤੁਸੀਂ ਸੱਚੇ ਜੇ ਤੇ ਆਓ 2 ਮਿੰਟ, ਜੇ ਤੁਸੀਂ ਸੱਚੇ ਜੇ ਤੇ ਆਓ।
ਕਰ ਲਓ।
ਮੈਨੂੰ ਦੱਸੋ ਕਿ ਮੈਂ ਤੁਹਾਨੂੰ ਕੀ ਕਿਹਾ ਸੀਗਾ ਉੱਥੇ ਵੀ ਹਿਸਾਬ ਕਿਤਾਬ ਕਰਨਾ?
ਤੁਸੀਂ ਆਖਿਆ ਹਿਸਾਬ ਕਰਨਾ ਵੀ ਤੁਹਾਨੂੰ, ਤੁਸੀਂ ਗਨਮੈਨ ਸਾਡੇ ਤੇ ਲਾਤਾ ਸੀ। ਤੁਸੀਂ ਆਖਿਆ ਵੀ ਜਦੋਂ ਮੇਰਾ ਹਿਸਾਬ ਨਿਬੜ ਗਿਆ, ਤੁਹਾਨੂੰ ਫੇਰ 420 ਦਾ।
ਮੈਂ ਹਿਸਾਬ ਕਿਤਾਬ ਕਲੀਅਰ ਕਰਨਾ।
ਆਹੋ, ਆਹੋ।
ਮੈਨੂੰ ਰੇਟ ਵਿੱਚ ਕੋਈ ਫਰਕ ਲੱਗ ਰਿਹਾ।
ਸਾਨੂੰ ਉਹੀ ਫੜ ਕੇ
ਇਸ ਤੋਂ ਇਲਾਵਾ ਕੁਝ ਕਿਹਾ ਤੁਹਾਨੂੰ?
ਉਹੀ ਭਾਇਆ ਹੋਇਆ ਸੀ ਭਾਈ ਸਾਨੂੰ ਉੱਥੇ ਹੀ ਬਸ, ਹੋਰ ਤਾਂ ਕੁਝ ਨਹੀਂ।
ਉੱਥੇ? ਤੁਹਾਨੂੰ ਮੈਂ ਕਿਹਾ ਕਿ ਮੈਂ ਤੁਹਾਨੂੰ ਮਤਲਬ ਵੀ ਮੈਂ ਆਪਣਾ ਹਿਸਾਬ ਕਿਤਾਬ ਕਲੀਅਰ ਕਰਨਾ ਤੁਹਾਡੇ ਨਾਲ।
ਵੀ ਗੱਲ ਕੀਤੀ ਸੀ ਨਾ, ਮੇਰੀ ਨਾ ਲਾਈਫ ਚਲਾ ਮੇਰੀ ਗੁੜੀਆ ਨੇ ਹਰ ਰੁਪਏ ਤੋਂ ਪਹਿਲਾਂ ਸੀ, ਮੈਂ ਨਾ ਥੋੜੀ ਦਿੱਕਤ ਆ ਰਹੀ ਸੀ।
ਨਹੀਂ ਨਹੀਂ, ਤੁਹਾਨੂੰ ਮੈਂ ਕੀ ਕਿਹਾ ਵੀ ਹਿਸਾਬ ਕਰਨਾ, ਉਹ ਹਿਸਾਬ ਤੇ ਅਸੀਂ ਕਰਨਾ ਹੀ ਹੈ ਨਾ, ਮਤਲਬ ਹਿਸਾਬ ਤੇ ਗੱਦੇ ਦਾ ਕਰਨਾ ਕਿ ਨਹੀਂ?
ਅਸੀਂ ਬੈਠੇ ਆ।
ਹਾਂਜੀ, ਇਹ ਕਿਸੇ ਕੰਪਨੀ ਕੋਲੋਂ ਗੱਦੇ ਲਏ ਗਏ ਤੇ ਉਹ ਹਿਸਾਬ ਕਿਤਾਬ 'ਚ ਫੇਰ ਆ ਗਿਆ ਔਰ ਪੁਲਿਸ ਮੇਰੇ hospital 'ਚ ਗਈ ਆ। ਗਰੀਬ ਦੀਨ ਦੁਖੀ ਬੇਸਹਾਰੇ ਲੋਕਾਂ ਵਾਸਤੇ hospital ਬਣਾ ਰਹੇ ਆ ਔਰ ਇਹ ਹਾਲਾਤ ਨੇ ਵੀਰਿਓ, ਪੰਜਾਬ ਦਾ ਸਭ ਤੋਂ ਵੱਡਾ ਹਸਪਤਾਲ ਔਰ ਪੁਲਿਸ ਨੇ ਜਾ ਕੇ ਛਾਪਾ ਮਾਰਿਆ ਔਰ ਇਹ ਬੰਦੇ ਨਜਾਇਜ਼ ਚੁੱਕੇ ਨੇ।
ਮੇਰੀ ਗੱਲ ਸੁਣੋ, ਕਹਿੰਦੇ ਬਹਿ ਕੇ ਹਿਸਾਬ ਕਰ ਲਓ।
ਨਹੀਂ ਨਹੀਂ ਭਾਜੀ, ਸਾਡੇ hospital 'ਚ ਆਉਣ ਦਾ ਮਤਲਬ ਇਹ ਅਸੀਂ ਕੋਈ ਚੋਰ ਆ, ਕੋਈ ਡਾਕੂ ਆ ਅਸੀਂ? ਮਤਲਬ ਅਸੀਂ ਕੋਈ ਚੋਰ ਡਾਕੂ ਆ?
ਬਹਿ ਕੇ ਹਿਸਾਬ ਕਰ ਲਓ।
ਇੱਕ ਸਾਰਾ ਦਿਨ ਖੱਪ ਜੀਦਾ ਮਰੀਜ਼ਾਂ ਦੇ ਵਿੱਚ, ਉਲਟਾ ਇਹਨਾਂ ਨੂੰ ਸਗੋਂ ਸਾਨੂੰ ਆ ਕੇ ਸਗੋਂ ਸਨਮਾਨ ਕਰਨ ਦੀ ਬਜਾਏ ਆ ਗੱਡੀ ਥਾਣੇ ਦੇ ਬਾਹਰ ਖਿਲਾਰੀ, hospital ਦੇ ਬਾਹਰ। ਇਹਨਾਂ ਦੇ ਮੁਲਾਜ਼ਮ ਸਾਡੇ ਕੋਲ ਇਲਾਜ ਕਰਾਉਂਦੇ ਨੇ, ਕਈ ਇਹਨਾਂ ਦੇ ਮੁਲਾਜ਼ਮ ਆਉਂਦੇ ਨੇ ਜਿਨ੍ਹਾਂ ਦੇ ਮੈਂ ਪੈਸੇ ਦੇ ਦੇ ਕੇ ਇਲਾਜ ਕਰਾਉਂਦਾ। ਔਰ ਇਹ ਵੀਰੋ, ਜੇ ਸਾਡੇ ਵਰਗੇ ਬੰਦਿਆਂ ਨਾਲ ਇਦਾਂ ਹੋਣ ਡਿਆ ਤੇ ਆਮ ਗਰੀਬਾਂ ਨਾਲ ਲੋਕ ਕੀ ਕਰਦੇ ਹੋਣਗੇ? ਮੈਂ ਤਾਂ ਵੀ ਭਾਈ ਸਾਹਿਬ, ਨਸ਼ਿਆਂ ਵਾਲਿਆਂ ਨੂੰ ਫੜੋ, ਜੇ ਕੁਝ ਕਰਨਾ ਤਾਂ ਨਸ਼ੇ ਤਸਕਰਾਂ ਨੂੰ ਫੜੋ ਜਾ ਜਾ ਕੇ।
ਹਲੋ।
ਉਤਰੋ ਗੱਡੀ ਚੋਂ ਯਾਰ।
ਭਾਜੀ, ਇੱਥੇ ਆਓ ਮਿੰਟੋ ਮਿੰਟੀ।
ਉਤਰੋ ਗੱਡੀ।
ਆ ਮੇਰੇ ਘਰ ਦੇ ਥੱਲੇ ਜਲਦੀ ਆਇਓ। ਗੁੱਗੂ ਵੀਰ ਦਾ ਯਾਰ, ਗੁੱਗੂ ਵੀਰ ਦਾ।
ਆਓ ਮੇਰਾ ਵੀਰ।
ਹਾਂ, ਇੱਥੇ ਮੇਰੇ ਘਰ।
ਕਰੋ ਤੁਸੀਂ, ਤੁਹਾਡੇ ਮਾਲਕ ਨਾਲ ਮੇਰੀ ਗੱਲ ਨਹੀਂ ਕਰਾਓ, ਮੇਰੀ ਗੱਲ ਦੁਬਾਰਾ। ਹਾਂ, ਸਾਡੀ ਗੱਲ ਅੱਧਾ ਘੰਟਾ ਪਹਿਲਾਂ ਹੀ ਹੋ ਗਈ ਆ ਤੁਹਾਡੇ ਨਾਲ, ਕੋਈ ਗੱਲ ਨਹੀਂ। ਇਹ ਵੀਰਿਓ ਹਾਲਾਤ ਨੇ, ਸਾਡਾ ਦੇਸ਼ ਆ। ਆਂਦੇ ਨੇ ਕਿ ਇੱਥੋਂ ਦੀ ਨਸ਼ਾ ਖਤਮ ਕਰਨਾ, ਇੱਥੋਂ ਦੀ ਕਰਪਸ਼ਨ ਖਤਮ ਕਰਨੀ ਆ। ਹੈਂ? ਇਹ ਲੋਕ ਸਾਡੇ ਵਰਗੇ ਲੋਕਾਂ ਨੂੰ ਜੇ ਇਦਾਂ ਤੰਗ ਕਰਦੇ ਨੇ ਤੇ ਆਮ ਗਰੀਬਾਂ ਦਾ ਇੱਥੇ ਕੀ ਕਰਦੇ ਹੋਣਗੇ? ਹੈਂ? ਆਹੋ। ਇਹ ਬਟਾਲਾ ਪੁਲਿਸ, ਬਟਾਲੇ ਪੁਲਿਸ ਦਾ ਮਤਲਬ ਇਹ ਹਾਲ ਆ।
ਹਾਂ ਹਾਂਜੀ ਹਾਂਜੀ, ਮੈਂ ਕਿਹਾ ਤੁਹਾਨੂੰ ਆਉਣਾ ਪੈਣਾ 5 ਮਿੰਟ, ਆਓ ਯਾਰ, ਆ ਜਾਓ, ਖਿੱਚ ਕੇ ਲਿਆਇਓ।
ਇਹ ਗੱਡੀ ਹੁਣ ਇੱਥੇ ਆਪਾਂ ਅੱਗਿਓਂ ਡੱਕੀ, ਸਾਡਾ ਹੱਕ ਬਣਦਾ ਵਾ, ਅਸੀਂ ਆਵਾਮ ਆ। ਕਰੋ ਇਹਨਾਂ ਨੇ ਜਿਹੜਾ ਮੇਰੇ ਤੇ ਪਰਚਾ ਕਰਨਾ ਕਰ ਦੇਣ। ਅੱਗੇ ਵੀ ਝੂਠੇ ਪਰਚੇ ਮੇਰੇ ਤੇ ਇਹਨਾਂ ਕਈ ਕੀਤੇ ਨੇ। ਇਹ ਹੁਣ ਆਓ ਵੀਰਿਓ, ਆਹ ਨਵਾਂ ਕਰਤੂਤ ਵੇਖੋ ਹੁਣ। ਆਹ ਵੇਖੋ, ਆਹ ਗੱਡੀ ਸਾਡੀ ਆ, ਆਹ ਮੇਰੇ ਜਿਹੜੇ ਸਟਾਫ ਮੈਂਬਰ ਨੇ ਉਹਨਾਂ ਦੀ ਗੱਡੀ ਆ, ਔਰ ਇਹਨੂੰ ਹੁਣ ਇਹਦੀਆਂ ਫੋਟੋਆਂ ਲਾਉਣ ਡਏ ਨੇ ਅਗਲੇ ਬੰਨਿਓ। ਆਹ ਫੋਟੋਆਂ ਲਾਉਂਦੇ ਪਏ ਨੇ। ਪਰਚਾ ਕਰਨਾ ਭਾਜੀ, ਪਰਚਾ ਇੰਨਾ ਟਾਈਮ ਕਿਉਂ ਲਾਉਂਦੇ ਜੇ? ਕੱਟੋ ਪਰਚਾ। ਉਹ ਮੈਂ ਜੇਲ੍ਹਾਂ ਜੂਲ੍ਹਾਂ ਜਾਣ ਲਈ ਤਿਆਰ ਆ, ਇਹਨਾਂ ਪਰਚਿਆਂ ਲਈ ਨਹੀਂ, ਸੱਚ ਦੀ ਖਾਤਰ ਮਰਨ ਲਈ ਤਿਆਰ ਆ। ਪੂਰੇ ਤਸਕਰਾਂ ਦੇ ਪੰਜਾਬ ਦੇ ਨਾਂ ਲਿਖੇ ਸੀਗੇ, ਉਜਾਗਰ ਕੀਤੇ ਸੀ, ਤੇ ਤੁਹਾਡੀ ਪੁਲਿਸ ਤੋਂ ਮੈਨੂੰ ਧਮਕੀਆਂ ਦਿੰਦੀ ਕਿਉਂ ਲਿਖਦਾ? ਹੈਂ? ਆਹ ਗੱਡੀ ਵਾਲੇ ਪਰੇ ਕਰ, ਫੌਜੀ ਕਿੱਥੇ ਆ? ਆਹ ਗੱਡੀ ਅੱਗੇ ਪਰੇ ਕਰ ਲੈ ਯਾਰ। ਅੱਗੇ ਤੋਂ ਆਪਣੀ ਰਾਹ 'ਚ ਗੱਡੀ ਪਰੇ ਕਰ, ਉੱਥੋਂ ਜੋ ਮਰਜ਼ੀ।
ਹੈਲੋ, ਹਾਂਜੀ ਅਵਤਾਰ ਵੀਰ।
ਕੋਈ ਗੱਲ ਥੋੜਾ ਬਣਦੀ ਐ ਇਹ। ਇੱਕ ਬੰਦਾ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਮਰੀਜ਼ਾਂ ਲਈ ਖਪਣ ਡਏ ਆ।
ਤੇਰੀ ਸ਼ਾਬਾਸ਼।
14 ਕਰੋੜ ਦਾ ਹਸਪਤਾਲ ਬਣਾਤਾ ਪੰਜਾਬ ਦਾ ਸਭ ਤੋਂ ਵੱਡਾ, ਫਿਰ ਵੀ ਤੁਸੀਂ ਲੋਕ ਸਾਨੂੰ ਇਦਾਂ ਪਰੇਸ਼ਾਨ ਕਰਦੇ ਜੇ। ਮੇਰੇ ਉੱਥੇ ਸਟਾਫ ਮੈਂਬਰ ਨੇ, ਕੁੜੀਆਂ ਲੈਬ ਦੇ ਵਿੱਚ ਕੰਮ ਕਰਨ ਡਈਆਂ ਨੇ, ਉਹਨਾਂ ਵਿਚਾਰੀ ਕੀ ਉਹਨਾਂ ਦਾ ਅਸਰ ਆਏਗਾ? ਹੁਣ ਉੱਥੇ ਫੀਮੇਲ ਸਟਾਫ ਆ, ਕੁੜੀਆਂ ਨੇ, ਡਾਕਟਰ ਨੇ, ਉਹਨਾਂ ਡਾਕਟਰਾਂ ਤੇ ਕੀ ਅਸਰ ਹੋਇਆ ਹੋਏਗਾ?
ਵਿਜੇ ਭਾਜੀ, ਆ ਜਾਓ, ਆ ਜਾਓ। ਉਹ ਕੋਈ ਨਹੀਂ, ਆ ਵੀ ਉਹ ਕਿਤੇ ਹਿਸਾਬ ਕਰਨ ਨੂੰ ਮੁੰਡੇ ਬੁਲਾਏ।
ਇਹ ਬੰਦੇ ਨੇ, ਇੱਧਰ ਆਓ।
ਕਿਤੇ ਬਿਠਾ ਕੇ ਲਿਆਂਦੇ ਕਿਤੇ ਗੱਡੀ 'ਚ।
ਨਾ ਸਾਡੇ ਵੱਲ ਦੀ ਗੱਲ ਕਰਨੀ, ਨਾ ਤੁਸੀਂ ਕਿਸੇ ਦੀ ਗੱਲ ਕਰਨੀ, ਇੱਧਰ ਆ ਕੇ ਗੱਲ ਸੁਣੋ। ਗੱਦਿਆਂ ਦੇ ਵਿੱਚ ਹਿਸਾਬ ਕਿਤਾਬ ਹੋਇਆ ਸੀ ਨਾ ਕਿ ਪੈਸੇ ਦਾ ਫਰਕ ਨਿਕਲਣ ਡਿਆ। ਤੁਸੀਂ ਮੈਨੂੰ ਕਿਹਾ ਵੀ ਗੱਦੇ ਦਾਨ ਕਰਨੇ, ਮੈਂ ਕਿਹਾ ਵੀ ਯਾਰ ਦਾਨ ਕੀ ਕਰਨੇ, ਤੇ ਪੈਸੇ ਬੜੇ ਫਰਕ ਨਿਕਲੇ, ਇੰਨਾ ਹੀ ਨਾ। ਤੁਹਾਨੂੰ ਮੈਂ ਕੀ ਕਿਹਾ ਵੀ ਹਿਸਾਬ ਕਿਤਾਬ ਕਲੀਅਰ ਕਰਕੇ ਜੋ ਹੋਏਗਾ ਮੈਂ ਕਿਰਾਇਆ ਤੱਕ ਵੀ ਦੇ ਕੇ ਭੇਜਾਂਗਾ, ਮੈਨੂੰ ਹਿਸਾਬ ਕਿਤਾਬ ਕਲੀਅਰ ਕਰ
ਇਹ ਗੱਲ ਕਹੀ ਸੀ ਵੀ ਬਹਿ ਜਾਓ ਇੱਥੇ, ਵੀ ਇੱਥੇ ਦੇ ਤੁਹਾਡੇ ਤੇ 420 ਦਾ ਪਰਚਾ ਪੈ ਜਾਏਗਾ।
ਪੈ ਜਾਏਗਾ ਮਤਲਬ ਵੀ ਉਹ ਪਾਵਾਂ ਨਹੀਂ, ਪਰਚਾ ਤੇ ਇਹਨਾਂ ਨੇ ਕਰਨਾ ਸੀ, ਇਹਨਾਂ ਕੋਲ ਜਾਣਾ ਸੀ ਅਸੀਂ। ਪਰ ਪਹਿਲਾਂ ਮੈਂ ਕਿਹਾ ਵੀ ਹਿਸਾਬ ਕਿਤਾਬ ਕਰਨਾ ਕਲੀਅਰ।
ਸਰ, ਅਸੀਂ ਮੈਂ ਮਾਲਕ ਨਾਲ ਵੀ ਗੱਲ, ਸਰ ਜੀ, ਮੈਂ ਜਿਹੜਾ ਹਿਸਾਬ ਹੈਗਾ ਭਾਜੀ, ਗੁਰਤੇਜ ਭਾਜੀ ਨਾਲ ਹਿਸਾਬ ਕਰ ਲਓ ਆਪਣਾ ਜੋ ਵੀ ਹੈਗਾ।
ਆਪਣਾ ਬਹਿ ਕੇ ਕੋਈ
ਤੁਹਾਨੂੰ ਮੈਂ ਕਿਹਾ ਨਹੀਂ ਕਿ ਹਿਸਾਬ ਕਿਤਾਬ ਕਲੀਅਰ ਕਰਨਾ ਪਹਿਲਾਂ।
ਭਾਜੀ, ਆਪਾਂ ਉਹੀ ਤਾਂ ਗੱਲ ਕਰ ਰਹੇ ਹਾਂ ਵੀ ਹਿਸਾਬ ਭਾਜੀ ਨਾਲ, ਤਾਂ ਹੀ ਮੈਂ ਤੇਰੇ ਫੋਨ ਤੇ ਗੱਲ ਕਰ ਰਿਹਾ, ਮੈਂ ਕਿਹਾ ਭਾਜੀ
ਤੁਸੀਂ ਲੋਕਾਂ ਨੂੰ ਲੁੱਟੋਗੇ ਤੇ ਫਿਰ ਤੁਹਾਡੇ ਤੇ ਮਤਲਬ ਕੀ ਉੱਥੇ ਅਸੀਂ ਤੁਹਾਨੂੰ ਹਿਸਾਬ ਤੇ ਕਰਨਾ ਹੀ ਹੈ ਨਾ ਤੁਹਾਡੇ ਨਾਲ।
ਕੋਈ ਵੀ ਕੰਮ ਆ ਯਾਰ ਤਰੀਕ, ਅਸੀਂ ਵੀ ਇੱਥੇ ਰਹਿਣਾ, ਤੂੰ ਵੀ ਇੱਥੇ ਰਹਿਣਾ।
ਭਾਈ, ਟੀਜੀ ਫਰਨੀਚਰ ਆ ਜੀ।
ਹੈਂ?
TG furniture Patiala.
TG furniture Patiala, TG furniture ਵੀਰਿਓ ਪਟਿਆਲਾ। ਇਹ ਉਹਦੇ ਬੰਦੇ ਆਏ ਨੇ, 100 ਗੱਦਾ ਦਾਨ ਕਰਨ ਦੀ ਗੱਲ ਕੀਤੀ ਸੀ, ਪਰ ਇੱਧਰ ਹੁਣ ਤੁਸੀਂ ਦੇਖ ਲਓ ਕੀ ਹੋ ਰਿਹਾ ਇੱਥੇ।
ਹੈਂ, ਉੱਤੋਂ ਐਸਐਸਪੀ ਸਾਹਿਬ ਨੂੰ ਫੋਨ ਕਰਤਾ ਔਰ ਵੀ ਉਹ ਬੰਦੇ ਸਾਡਿਆਂ ਨੂੰ ਮਤਲਬ ਧੱਕੇ ਨਾਲ ਬਿਠਾ ਲਿਆ। ਇੱਕ ਬੰਦਾ ਰੋਜ਼ ਦਾ 3 ਲੱਖ ਰੁਪਈਆ ਵੰਡਣ ਡਿਆ ਸਮਾਜ 'ਚ, ਪਰ ਉਹ ਬੰਦਾ ਜਿਹੜਾ ਵਾ ਉਹ ਇੱਥੇ ਧੱਕੇ ਨਾਲ ਇਹਨਾਂ ਬੰਦਿਆਂ ਨੂੰ ਬਿਠਾ ਲਏਗਾ। ਔਰ ਇਹ ਜਿਹੜੇ ਅਫਸਰ ਨੇ, ਇਹਨਾਂ ਨੇ ਸਾਨੂੰ ਮਤਲਬ ਸਾਬਸ ਦੇਣੀ ਹੁੰਦੀ ਆ ਕਿ ਤੁਸੀਂ ਵਧੀਆ ਗਰੀਬਾਂ ਦੀ ਮਦਦ ਕਰਨ ਡੇ ਜੇ। ਇਹ ਇੱਥੇ ਆ ਕੇ ਗੱਡੀਆਂ 'ਚ ਮੇਰੇ hospital 'ਚ ਜਾ ਕੇ ਉੱਥੇ ਕੁੜੀਆਂ ਦਾ ਸਟਾਫ, ਲੇਡੀ ਸਟਾਫ, ਡਾਕਟਰ ਸਾਰਿਆਂ ਦੇ ਸਾਹਮਣੇ ਗੱਡੀ ਦੇ ਵਿੱਚ ਬੰਦੇ ਬਿਠਾ ਕੇ ਆਉਂਦੇ ਨੇ।
ਅਸੀਂ ਤੇ ਹੁਣ ਵੀ ਕਹਿੰਦੇ ਵੀ ਤੇਰਾ ਕੰਮ ਬਹੁਤ ਵਧੀਆ। ਹਲੋ।
ਕਰ ਦੋ ਫਿਨਿਸ਼ ਕੋਈ।
ਈਸਾ ਨਗਰ, ਈਸਾ ਨਗਰ, ਆਰਡੀ ਕੋਲ ਵਾਲੀ ਗਲੀ।
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।